ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਅਸੀਂ ਇਸ ਵਕਤ Apna farz seva society ਦੇ ਵਿੱਚੋਂ ਬੋਲ ਰਹੇ ਹਾਂ ਜੀ। ਆਪ ਜੀ ਦੇਖ ਰਹੇ ਹੋ, ਅਸੀਂ ਜਿਹੜੀ ਬਿਲਡਿੰਗ ਦੇ ਉੱਪਰ ਖੜ੍ਹੇ ਹਾਂ ਜੀ, ਇਸ ਬਿਲਡਿੰਗ ਦਾ ਕਾਰਜ ਜਾਰੀ ਹੈ ਜੀ। ਇਸ ਬਿਲਡਿੰਗ ਨੂੰ ਬਣਾਇਆ ਜਾ ਰਿਹਾ। ਇੱਧਰ ਮਸ਼ੀਨ ਲੱਗੀ ਆ ਔਰ ਪਿੱਲਰ ਨੇ ਜਿਹੜੇ ਉਹ ਸਰੀਆ ਬੰਨ੍ਹ ਕੇ ਔਰ ਇਹਨਾਂ ਨੂੰ ਹੁਣ ਜਿਹੜਾ ਸੀਮਿੰਟ ਇਹਨਾਂ ਦੇ ਭਰਿਆ ਜਾਣੇ ਨੇ। ਇਹ ਬੜੇ ਮੋਟੇ ਸਰੀਏ ਇਹਦੇ 'ਚ ਪੈਂਦੇ ਨੇ, ਕਿਉਂਕਿ ਆਪਾਂ ਇਹਨੂੰ 5-7 ਮੰਜ਼ਿਲ ਉੱਪਰ ਬਣਾਉਣਾ, ਇਸ ਕਰਕੇ ਇਹਦੀ ਜਿਹੜੀ ਫਾਊਂਡੇਸ਼ਨ ਉਹ ਬਹੁਤ ਮਜ਼ਬੂਤ ਰੱਖੀ ਗਈ ਸੀ। ਆਪ ਜੀ ਇੱਧਰ ਵੀ ਦੇਖ ਰਹੇ ਹੋ, ਇਹ 77 ਫੁੱਟ ਲੰਬਾ ਔਰ 46 ਫੁੱਟ ਜਿਹੜਾ ਚੌੜਾ ਹਾਲ ਆ ਜੀ। ਇਹ ਤਿੰਨ ਫਲੋਰ, ਚਾਰ ਫਲੋਰ ਉੱਪਰ ਜਦੋਂ ਬਣ ਜਾਣਗੇ ਤਾਂ ਸਾਨੂੰ ਲੱਗਦਾ ਜੇਕਰ ਤਿੰਨ ਫਲੋਰ ਬਣਦੇ ਨੇ ਤਾਂ ਉਰੇ 200 ਬੈੱਡ ਹੋਰ ਲੱਗ ਸਕਦੇ ਨੇ ਜੀ। ਇਸ ਕਰਕੇ ਅਸੀਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਆਪ ਜੀ ਰੇਤਾ, ਬਜਰੀ, ਸੀਮਿੰਟ ਦੀ ਸੇਵਾ ਜ਼ਰੂਰ ਕਰੋ। ਦੇਖੋ, ਇਸ ਵਕਤ ਬਾਰਿਸ਼ ਵੀ ਆ ਗਈ। ਅਸੀਂ ਬਾਰਿਸ਼ ਦੇ ਵਿੱਚ ਇਹ ਵੀਡੀਓ ਸ਼ੂਟ ਕਰਨ ਲੱਗੇ ਸੀ, ਪਰ ਬਾਰਿਸ਼ ਆ ਗਈ। ਕਿਤੇ ਨਾ ਕਿਤੇ ਜਦੋਂ ਬਾਰਿਸ਼ ਆਉਂਦੀ ਆ, ਸਾਨੂੰ ਸਾਰੇ ਘਰ ਨੂੰ ਬਿਪਤਾ ਹੋ ਜਾਂਦੀ ਆ ਵੀ ਕੱਪੜੇ ਕਿੱਥੇ ਸੁੱਕਣੇ ਪਾਵਾਂਗੇ, ਬੰਦੇ ਕਿੱਥੇ ਪੈਣਗੇ, ਬਹੁਤ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ ਜੀ। ਇਸ ਕਰਕੇ ਇਸ ਘਰ ਦੀ ਸਾਨੂੰ ਬਹੁਤ ਲੋੜ ਆ, ਕਿਉਂਕਿ ਇਸ ਘਰ ਦੇ ਨੀਚੇ 125 ਪਰਿਵਾਰਕ ਮੈਂਬਰ ਰਹਿ ਰਹੇ ਨੇ ਜੀ ਇਸ ਟਾਈਮ। ਅਸੀਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਆਪ ਜੀ ਸਰੀਏ ਦੀ ਸੇਵਾ ਜ਼ਰੂਰ ਕਰੋ, ਰੇਤਾ ਹੋ ਗਿਆ ਔਰ ਬਜਰੀ ਹੋ ਗਈ, ਸੀਮਿੰਟ, ਵਧੀਆ ਤੋਂ ਵਧੀਆ ਚੀਜ਼ ਜਿਹੜੀ ਇਸ ਬਿਲਡਿੰਗ ਦੇ ਵਿੱਚ ਆਪ ਜੀ ਜ਼ਰੂਰ ਪਹੁੰਚਦੀ ਕਰੋ, ਤਾਂ ਜੋ ਆਪਾਂ ਇਸ ਬਿਲਡਿੰਗ ਨੂੰ ਜਲਦੀ ਬਣਾ ਕੇ ਜਿਹੜਾ ਛੇਤੀ ਇਹਦੇ ਵਿੱਚ ਰਿਹਾਇਸ਼ ਕਰ ਸਕੀਏ। ਇੱਧਰ ਵੀਰ ਮਿਸਤਰੀ ਨੇ ਔਰ ਜਿੱਦਾਂ ਆਪ ਜੀ ਨੇ ਉਹ ਦੂਜੀ ਜਿਹੜੀ ਬਿਲਡਿੰਗ ਬਣਾਈ ਆ, ਉੱਧਰ ਆਪਣੇ ਕਮਰੇ ਨੇ, ਇੱਦਾਂ ਹੀ ਜਿਹੜਾ ਇਹ ਹਾਲ ਨੂੰ ਆਪਾਂ ਬਣਾਉਣ ਤੋਂ ਬਾਅਦ ਮੈਂ ਕਹੂੰਗਾ ਇੱਕ ਵਾਰੀ ਵੀਰ ਇਹ ਵਿਹੜਾ ਆਪਣਾ ਜ਼ਰੂਰ ਦਿਖਾਉਣ। ਇਹ ਫਿਰ ਆਪਾਂ ਵਿਹੜੇ ਦਾ ਸਾਰਾ ਜਿਹੜਾ ਸ਼ੈੱਡ ਆ, ਸਾਰੇ ਨੂੰ ਜਿਹੜਾ ਚੱਕ ਕੇ ਵੱਡਾ ਬਣਾਵਾਂਗੇ। ਜਿਹੜੀ ਜਗ੍ਹਾ ਤੁਸੀਂ ਇੱਧਰ ਖਾਲੀ ਦੇਖ ਰਹੇ ਹੋ ਜੀ, ਜਿੱਧਰ ਐਂਬੂਲੈਂਸ ਖੜ੍ਹੀ ਆ, ਇੱਧਰਲੇ ਪਾਸੇ ਵੀ ਪ੍ਰਬੰਧ ਕੀਤਾ ਜਾਊਗਾ ਰਹਿਣ ਦਾ, ਮਤਲਬ ਵੱਡਾ ਪ੍ਰਬੰਧ ਕੀਤਾ ਜਾਣਾ ਜੀ ਇੱਥੇ ਵਿਹੜੇ ਦੇ ਵਿੱਚ ਭਰਤ ਪਾ ਕੇ, ਤਾਂ ਜੋ 300 ਮੈਂਬਰ ਇਸ ਬਿਲਡਿੰਗ ਦੇ ਵਿੱਚ ਰਹਿਣਗੇ ਤੇ 300 ਮੈਂਬਰਾਂ ਨੂੰ ਥੱਲੇ ਵਿਹੜਾ ਸਹੀ ਮਿਲੇ ਜੀ। ਉਸ ਤੋਂ ਬਾਅਦ ਫਿਰ ਆਪਾਂ ਅੱਗੇ ਵਧਾਂਗੇ ਜੀ। ਫਿਲਹਾਲ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ, ਆਪ ਜੀ ਜ਼ਰੂਰ ਬਿਲਡਿੰਗ ਮਟੀਰੀਅਲ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ ਜੀ। ਜਦੋਂ ਆਪ ਜੀ ਭਾਦਸੋਂ ਰੋਡ ਤੇ ਆਉਂਦੇ ਹੋ ਤਾਂ ਇੱਕ LAW UNIVERSITY ਆ। ਜੇ ਆਪ ਜੀ ਨੇ ਲੁਧਿਆਣੇ ਵਾਲੇ ਪਾਸੋਂ ਆਉਣਾ ਹੋਵੇ ਤਾਂ ਆਪ ਜੀ ਖੰਨੇ ਤੋਂ ਮੁੜੋ। ਜਦੋਂ ਆਪਾਂ ਖੰਨੇ ਤੋਂ ਮੁੜਦੇ ਹਾਂ, ਖੰਨੇ ਤੋਂ ਅਮਲੋਹ ਆਉਂਦਾ, ਅਮਲੋਹ ਤੋਂ ਅੱਗੇ ਭਾਦਸੋਂ, ਭਾਦਸੋਂ ਤੋਂ ਅੱਗੇ ਪਟਿਆਲਾ ਜੀ। ਆਪ ਜੀ ਥੋੜ੍ਹੇ ਤੋਂ ਥੋੜ੍ਹਾ ਇੱਥੇ ਨੇੜੇ ਤੋਂ ਹੀ ਕੋਈ ਮਟੀਰੀਅਲ ਲੈ ਕੇ ਜ਼ਰੂਰ ਸੰਸਥਾ ਨੂੰ ਦਿਓ, ਤਾਂ ਜੋ ਬਿਲਡਿੰਗਾਂ ਬਣ ਸਕਣ। ਔਰ ਜਿਹੜੀਆਂ ਸੰਗਤਾਂ ਨੇ ਸਪੋਰਟ ਕੀਤੀ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਭੈਣ ਭਰਾਵਾਂ ਨੇ ਸ਼ੇਅਰ ਕੀਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਜਿਹੜੇ ਭੈਣ ਭਰਾਵਾਂ ਨੇ ਐਪਰੀਸ਼ੀਏਟ ਕੀਤਾ, ਦੁਆਵਾਂ ਦਿੱਤੀਆਂ, ਆਪ ਜੀ ਦਾ ਤਹਿ ਦਿਲੋਂ ਧੰਨਵਾਦ। ਇੱਥੇ ਇਸ ਟਾਈਮ 125 ਮੈਂਬਰ ਨੇ ਜੀ, ਜਿਹੜੇ ਸਾਡੇ ਵੀਰ ਘਰਾਂ ਦੇ ਵਿੱਚ ਬੰਨ੍ਹੇ ਹੋਏ ਸੀ, ਜਿਨ੍ਹਾਂ ਨੂੰ ਮਾਵਾਂ ਮਜਬੂਰੀ ਦੇ ਵਿੱਚ ਬੰਨ੍ਹੀ ਬੈਠੀਆਂ ਸੀ ਜਾਂ ਜਿਨ੍ਹਾਂ ਦੇ ਸੰਗਲ ਲੱਗੇ ਸੀ, ਉਹ ਮੈਂਬਰ ਇੱਥੇ ਰਹਿ ਰਹੇ ਨੇ। 10 ਕੁ ਮੈਂਬਰ ਉਹ ਨੇ ਜਿਨ੍ਹਾਂ ਨੂੰ, ਜਿਹੜੇ ਪੰਜਾਬ ਤੋਂ ਬਾਹਰ ਦੇ ਨੇ, ਜਿਨ੍ਹਾਂ ਨੂੰ ਅਸੀਂ ਸੰਗਤਾਂ ਪੰਜਾਬ ਦੇ ਕੁਛ-ਕੁਛ ਵੱਖ-ਵੱਖ ਇਲਾਕਿਆਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚੋਂ ਛੁਡਵਾਇਆ।
10 ਕੁ ਮੈਂਬਰ ਉਹ ਨੇ ਜੀ, ਬਾਕੀ ਵੀਰ ਨੇ ਜਿਹੜੇ ਕੋਈ ਕਪੂਰਥਲੇ ਦਾ, ਕੋਈ ਨਾਭੇ ਦਾ, ਕੋਈ ਕਿਤੋਂ ਦਾ, ਕੋਈ ਕਿਤੋਂ ਦਾ, ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ ਜੀ। ਅੱਗੇ ਜਿਹੜੀ ਸਾਨੂੰ ਕਾਲ ਆਉਂਦੀ ਆ, ਉਹਨਾਂ ਵੀਰਾਂ ਨੂੰ ਫੇਰ ਹੀ ਲਿਆਇਆ ਜਾਊਗਾ ਜਦੋਂ ਇਹ ਬਿਲਡਿੰਗ ਜਿਹੜੀ ਬਣ ਜੂਗੀ ਜੀ। ਤਹਿ ਦਿਲੋਂ ਧੰਨਵਾਦ ਆਪ ਜੀ ਦਾ, ਹੱਸਦੇ ਵਸਦੇ ਰਹੋ, ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।